ਦੋਸਤੋ ਚੰਡੀਗੜ੍ਹ ਪੁਲਿਸ ਵੱਲੋਂ ਸਾਡੇ ਉੱਤੇ ਅਣਪਛਾਤੇ ਲੋਕਾਂ ਦੇ ਉੱਤੇ ਤੇ ਇਹ ਨੰਬਰ ਵੀ ਬਿਨਾਂ ਦੱਸੇ ਵੀ ਕਿੰਨੇ ਲੋਕਾਂ ਦੇ ਉੱਤੇ 17 ਵਾ ਹੇਠ ਪਰਚੇ ਦਰਜ ਕੀਤੇ ਗਏ ਨੇ ਇਹ ਪਰਚੇ ਦਰਜ ਕੀਤੇ ਗਏ ਨੇ ਇਸ ਕਰਕੇ ਵੀ 10 ਤਰੀਕ ਨੂੰ ਯੂਨੀਵਰਸਿਟੀ ਦੇ ਗੇਟ ਨੰਬਰ 1 ਤੇ ਯਾਨੀ ਚੰਡੀਗੜ੍ਹ ਪੁਲਿਸ ਨੇ ਆਰਥੀ ਸਾਡੇ ਉੱਤੇ ਲਾਠੀ ਚਾਰਜ ਕੀਤਾ ਵਿਦਿਆਰਥੀਆਂ ਦੇ ਨਾਲ ਜਿਹੜੇ ਬਾਹਰੋਂ ਆਏ ਕਿਸਾਨ ਨੌਜਵਾਨ ਇਹ ਜਨਨਪੰਥਕ ਜਿੱਥੇ ਬੰਦਿਆਂ ਤੋਂ ਲੋਕ ਸੀਗੇ ਟੀਚਰਸ ਫਰੰਟ ਸੀਗੇ ਪੋਰ ਲੋਕ ਸੀਗੇ ਉਹਨਾਂ ਸਾਰੇ ਤੇ ਲਾਠੀ ਚਾਰਜ ਕੀਤਾ ਗਿਆ ਸੀ ਤੇ ਉਹਨਾਂ ਨੂੰ ਬੱਸਾਂ ਵਿੱਚ ਧੱਕ ਕੇ ਜੇਲ੍ਹ ਵੱਲ ਲੈ ਕੇ ਗਿਆ ਸੀ ਪਰ ਲੋਕ ਲੋਕਾਂ ਦੇ ਉੱਤੇ ਵਾਪਸ ਉਹਨਾਂ ਨੂੰ ਕੀ ਉਹਨਾਂ ਨੇ ਕੀ ਦਿੱਤਾ ਕਿ ਸਾਡੇ ਉੱਤੇ ਅੱਜ ਪਰਚੇ ਦਰਜ ਕਰ ਦਿੱਤੇ ਗਏ ਨੇ ਦੋਸਤੋ ਇਹਦਾ ਕਾਰਨ ਇਹ ਹੈ ਵੀ ਇਹ ਅਣਪਛਾਤੇ ਲੋਕਾਂ ਦੇ ਉੱਤੇ ਕਿਉਂ ਕੀਤਾ ਗਿਆ ਵੀ ਕੱਲ ਨੂੰ ਜਦੋਂ ਇਹਨਾਂ ਨੇ ਸਾਨੂੰ ਡਰਾਉਣਾ ਧਮਕਾਉਣਾ ਹੋਊਗਾ ਤਾਂ ਜਿਹੜੇ ਵੀ ਇਸ ਸੰਘਰਸ਼ ਦੇ ਵਿੱਚ ਸਰਗਰਮ ਲੋਕ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਸਕੇ ਤੇ ਅਸੀਂ ਦੱਸ ਦੇਣਾ ਚਾਹੁੰਦੇ ਆਂ ਕਿ ਚੰਡੀਗੜ੍ਹ ਪੁਲਿਸ ਦੇ ਪਰਚਿਆਂ ਤੋਂ ਨਾ ਤਾਂ ਅਸੀਂ ਪਹਿਲਾਂ ਡਰੇ ਆਂ ਨਾ ਹੁਣ ਡਰਦੇ ਆਂ ਪਿਛਲੇ ਸਾਲ ਵੀ ਸੈਨੇਟ ਦੇ ਸੰਘਰਸ਼ ਨੂੰ ਲੈ ਕੇ ਹੀ ਅਸੀਂ ਪ੍ਰੋਟੈਸਟ ਕਰ ਰਹੇ ਸੀਗੇ ਤੇ ਚੰਡੀਗੜ੍ਹ ਪੁਲਿਸ ਨੇ ਸਾਡੇ ਉੱਤੇ ਲਾਠੀ ਚਾਰਜ ਕਰਕੇ ਸਾਡੇ ਉੱਤੇ ਪਰਚੇ ਮਣੇ ਸੀ ਤੇ ਅਸੀਂ ਨਾ ਤਾਂ ਹੁਣ ਡਰੇ ਆਂ ਨਾ ਹੀ ਅੱਗੇ ਨਾ ਪਰਚੇ ਪਰਚੇ ਤੋਂ ਡਰਦੇ ਆਂ ਅਸੀਂ ਇਹ ਮੰਨਦੇ ਆਂ ਕਿ ਜੇ ਲੋਕ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਨਾਲ ਸਮਰਥਨ ਕਰਨ ਲਈ ਇੱਥੇ ਆ ਸਕਦੇ ਨੇ ਤੇ ਕੱਲ ਨੂੰ ਜੇ ਚੰਡੀਗੜ੍ਹ ਪੁਲਿਸ ਇਹੋ ਜਿਹਾ ਕੋਈ ਤੁੱਚਾ ਪਰਚਾ ਸਾਡੇ ਉੱਤੇ ਕਰਦੀ ਹੈ ਤਾਂ ਉਦੋਂ ਵੀ ਲੋਕ ਸਾਡੇ ਨਾਲ ਖੜਨਗੇ ਤੇ ਅਸੀਂ ਆ ਵੀ ਚੰਡੀਗੜ੍ਹ ਪੁਲਿਸ ਤੁਰੰਤ ਤੌਰ ਤੇ ਇਹ ਪਰਚੇ ਰੱਦ ਕਰੇ ਇਹ ਝੂਠੇ ਪਰਚੇ ਨਹੀਂ ਤੇ ਇਹਨੂੰ ਰੱਦ ਕੀਤਾ ਜਾਵੇ। ਦੋਸਤੋ ਦੂਸਰੀ ਗੱਲ ਇਹ ਹੈ ਪਿਛਲੇ ਦਿਨੀ ਪੰਜਾਬ ਹਾਈ ਕੋਰਟ ਦੇ ਵੱਲੋਂ ਇੱਕ ਬਿਆਨ ਜਾਰੀ ਹੋਇਆ। ਉਹ ਬਿਆਨ ਇਹ ਸੀਗਾ ਵੀ ਵਿਦਿਆਰਥੀਆਂ ਨੂੰ ਇਹ ਹਦਾਇਤ ਦਿੱਤੀ ਜਾਂਦੀ ਹੈ, ਇਹ ਸਲਾਹ ਦਿੱਤੀ ਜਾਂਦੀ ਹੈ ਵੀ ਤੁਸੀਂ ਤੁਹਾਡਾ ਕੰਮ ਪੜ੍ਹਾਈ ਹੈ। ਤੁਸੀਂ ਆਪਣੀਆਂ ਕਲਾਸਾਂ ਲਾਓ ਤੇ ਪੜੋ। ਔੜੋ ਤੇ ਇਹ ਜਿਹੜਾ ਧਰਨਾ ਹੈ ਇਹਨੂੰ ਚੱਕੋ। ਦੋਸਤੋ ਪਹਿਲੀ ਗੱਲ ਤਾਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਅਸੀਂ ਵੀ ਅਸੀਂ ਅਦਾਲਤ ਵਿੱਚ ਹਾਈ ਕੋਰਟ ਦੇ ਵਿੱਚ ਕੋਈ ਅਪੀਲ, ਕੋਈ ਰਿਟ, ਕੋਈ ਪਟੀਸ਼ਨ ਨਹੀਂ ਪਾਈ ਹੋਈ। ਅਈ ਇਸ ਕਰਕੇ ਇਹ ਵੀ ਅਸੀਂ ਹਾਈ ਕੋਰਟ ਦੇ ਵੱਲੋਂ ਇਨਸਾਫ ਕਿੰਨਾ ਕੁ ਲੋਕਾਂ ਨੂੰ ਦੇ ਦੇ ਸਕਦੀ ਹੈ ਉਹ ਇਹਦੀ ਆਪਣੇ ਕੋਲ ਉਦਾਹਰਨਾਂ ਪਹਿਲਾਂ ਤੋਂ ਹੈਗੀਆਂ ਨੇ ਇਸ ਕਰਕੇ ਸਾਨੂੰ ਯਕੀਨ ਹੈ ਵੀ ਜਿਹੜਾ ਲੋਕਾਂ ਦੇ ਲਈ ਜਿਹੜਾ ਹੱਕ ਨੇ ਉਹ ਅਸੀਂ ਸੰਘਰਸ਼ ਕਰਕੇ ਲੈ ਸਕਦੇ ਹਾਂ ਉਦਾਹਰਨਾਂ ਦੀ ਗੱਲ ਕਰੀਏ ਤਾਂ ਆਪਾਂ ਕਿਸਾਨੀ ਸੰਘਰਸ਼ ਵੇਲੇ ਗੱਲ ਕਰ ਲਈਏ ਜੈਸਾ ਯੂਨੀਵਰਸਿਟੀ ਦੇ ਸੰਘਰਸ਼ ਹੋਵੇ ਵੀ ਐਫੀਡੇਵਿਟ ਵਾਲੇ ਮਸਲੇ ਦੇ ਉੱਤੇ ਹਾਈ ਕੋਰਟ ਨੇ ਇਹ ਕਿਹਾ ਸੀਗਾ ਵੀ ਤੁਹਾਡਾ ਰਾਈਟ ਟੂ ਪ੍ਰੋਟੈਸਟ ਰਾਈਟ ਟੂ ਐਜੂਕੇਸ਼ਨ ਤੋਂ ਜ਼ਿਆਦਾ ਜ਼ਰੂਰੀ ਨਹੀਂ ਹੈਗਾ ਇਸ ਕਰਕੇ ਤੁਸੀਂ ਐਫੀਡੇਵਿਟ ਸਾਈਨ ਕਰਕੇ ਦਿਓ ਫਿਰ ਅਸੀਂ ਪ੍ਰੋਟੈਸਟ ਨਹੀਂ ਕਰਾਂਗੇ ਇਹ ਕਰਕੇ ਸਾਨੂੰ ਅੱਜ ਜੀ ਯਕੀਨ ਹੈਗਾ ਐ ਵੀ ਸਾਨੂੰ ਜੇ ਇਨਸਾਫ ਜੇ ਸਾਨੂੰ ਆਪਣਾ ਹੱਕ ਕਿ ਤੂੰ ਮਿਲ ਸਕਦਾ ਹੈ ਤਾਂ ਉਹ ਲੋਕਾਂ ਦੇ ਸੰਘਰਸ਼ ਤੋਂ ਹੀ ਮਿਲ ਸਕਦਾ ਹੈ ਦੋਸਤੋ ਇਸ ਕਰਕੇ ਅਸੀਂ 20 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਹੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਇੱਕ ਸੱਦਾ ਦਿੰਦੇ ਆ ਤੁਹਾਨੂੰ ਪੰਜਾਬ ਤੇ ਹੋਰ ਥਾਵਾਂ ਦੀਆਂ ਜਿਹੜੀਆਂ ਵੀ ਜਨਤਕ ਜਮਹੂਰੀ ਜਥੇਬੰਦੀਆਂ ਨੇ ਉਹਨਾਂ ਦੇ ਨੁਮਾਇੰਦਿਆਂ ਨੂੰ ਸੱਦਾ ਆ ਵੀ ਤੁਸੀਂ ਆ ਕੇ ਇਸ ਮੀਟਿੰਗ ਵਿੱਚ ਸ਼ਾਮਲ ਹੋ ਇਸ ਮੀਟਿੰਗ ਵਿੱਚ ਅਸੀਂ ਗੱਲਬਾਤ ਕਰਕੇ ਇਹ ਤੋਂ ਬਾਅਦ ਇੱਕ ਐਲਾਨ ਕਰਾਂਗੇ ਵੀ ਸਾਡੀ ਅਗਲੀ ਕਾਲ ਕੀ ਹੋਊਗੀ ਤੇ ਚੰਡੀਗੜ੍ਹ ਪੁਲਿਸ ਤੇ ਮੋਦੀ ਸਰਕਾਰ ਨੂੰ ਵੀ ਇੱਕ ਚੇਤਾਵਨੀ ਹੈ ਵੀ ਇਹ ਜਿਹੜੇ ਜਿਹੜੀ 10 ਤਰੀਕ ਦੀ ਕਾਲ ਸੀਗੀ ਇਹ ਕਾਲ ਉਸ ਤੋਂ ਵੀ ਵੱਡੀ ਕਾਲ ਹੋਊਗੀ ਜਦੋਂ ਤੱਕ ਸੈਂਟੀਆਂ ਜੁਣਾ ਬਹਾਲ ਨਹੀਂ ਹੁੰਦੀਆਂ ਅਸੀਂ ਆਪਣਾ ਸੰਘਰਸ਼ ਹੋਰ ਕਾਲ ਉਸ ਤੋਂ ਵੀ ਵੱਡੀ ਕਾਲ ਹੋਗੀ ਜਦੋਂ ਤੱਕ ਸੈਂਟੀਆਂ ਜੁਣਾ ਬਾਹਰ ਨਹੀਂ ਹੁੰਦੀਆਂ ਅਸੀਂ ਆਪਣਾ ਸੰਗਤ ਹੋਰ ਤਿੱਖਾ